Faridkot ਚ ਆ ਗਿਆ ਜੀ ਤੋਬਾ ਤੋਬਾ ਕਾ ਬੜਾ ਭਾਈ।
ਸੂਟ ਮਿਲਣ ਜਾ ਰਿਹਾ ਅੱਧੋ ਅੱਧ ਤੇ ਘੱਟੋ ਘੱਟ। ਆ ਚੱਕੋ ਬਨਾਰਸੀ ਦਾ ਸੂਟ, ਨਾਲ ਬਲੌਕ ਪ੍ਰਿੰਟ ਦਾ ਸੂਟ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ ਕਰ ਦੇਣਾ। ਟਾਵਲ ਚੈੱਕ ਕਰੋ ਜੀ, ਇਹ ਤੁਹਾਨੂੰ 50-50 ਰੁਪਏ ਦਾ ਟਾਵਲ ਦੇ ਰਹੇ ਨੇ। ਕੈਮਰਿਕ ਦੇ ਸੂਟ ਜਿਹੜਾ 450, 500 ਰੁਪਏ ਦਾ ਮਿਲਦਾ, ਉਹ ਤੈਨੂੰ 350, 300 ਰੁਪਏ ਦਾ ਸੂਟ ਦੇ ਰਹੇ ਆ। ਜਿਹੜੇ ਬਾਜ਼ਾਰਾਂ ਦੇ ਵਿੱਚ ਲੁੱਟ ਪਾਈ ਹੈ ਨਾ, ਕੋਈ ਕਹਿੰਦਾ 2000 ਰੁਪਏ ਦਾ ਸੂਟ, ਆ ਲਓ ਮੇਰੇ ਤੋਂ 250 250 ਦੇ ਲੈ ਲਓ। 675 ਰੁਪਏ ਦੀ ਇੱਕ ਪੈਂਟ ਸ਼ਰਟ ਦੇ ਇੱਕ ਦੇ ਨਾਲ ਤਿੰਨ ਫ੍ਰੀ ਕਰ ਦੇਣੀ ਹੈ।
ਬਾਜੀ, ਗਰਮੀ ਗਰਮੀ ਲੱਗ ਗਈ ਹੈ ਤੁਹਾਨੂੰ?
ਗਰਮੀ ਮੈਨੂੰ ਨਹੀਂ ਲੱਗਣੀ, ਗਰਮੀ ਬਾਜ਼ਾਰ ਵਾਲਿਆਂ ਨੂੰ ਲੱਗਣੀ ਹੈ। ਜਦੋਂ ਰੇਟ ਸੁਣਨੇ ਆ ਨਾ ਸਾਡੇ, 100-100 ਰੁਪਏ ਦੇ ਸੂਟ ਬੀਬੀਆਂ ਨੂੰ ਲੁਟਾ ਦੇਣੇ ਆ।
1-1 ਮੀਟਰ ਚ ਕਿਹੜੇ ਬੀਬੀ ਦਾ ਸੂਟ ਬਣਦਾ ਹੈ?
ਉਹ 5-5 ਮੀਟਰ ਦੇ ਸੂਟ ਦੇਣੇ ਆ, ਬੀਬੀਆਂ ਨੂੰ ਖੁਸ਼ ਕਰ ਦੇਣਾ। ਤੋਬਾ ਤੋਬਾ ਕਾ ਬੜਾ ਬਾਈ ਆ ਗਿਆ Faridkot ਦੇ ਵਿੱਚ।
ਅਰੇ ਏਦਾਂ ਤੁਹਾਨੂੰ ਘਾਟਾ ਪੈ ਜਾਣਾ ਏ।
ਸਾਨੂੰ ਘਾਟਾ ਨਹੀਂ ਪੈਣਾ, ਅਸੀਂ ਲੁਟਾ ਦੇਣਾ ਹੈ। ਇਹ 200 ਰੁਪਏ ਦਾ ਬਾਜ਼ਾਰ ਦੇ ਵਿੱਚ ਵਿਕਦਾ ਪਿਆ, ਇੱਕ ਦੇ ਨਾਲ ਦੋ ਫ੍ਰੀ ਲੈ ਲਓ ਇਹ ਵੀ।
ਇਹ 66 ਰੁਪਏ ਚ ਰਹਿ ਗਿਆ ਏ।
ਇਹ 66 ਛੱਡ, ਤੈਨੂੰ 65 ਰੁਪਈਆਂ 'ਚ ਵੀ ਦੇ ਦੇਵਾਂਗੇ। ਇਹ 500 ਰੁਪਏ ਬਾਜ਼ਾਰ ਦਾ ਰੇਟ ਆ, ਸਾਡਾ ਰੇਟ 200 ਰੁਪਏ। ਲੀਲਨ ਦਾ ਕੁੜਤਾ ਪਜਾਮਾ ਲੈ ਲਓ 385 ਰੁਪਏ ਦਾ।
5 ਮੀਟਰ।
5 ਨਹੀਂ, 5.5 ਮੀਟਰ। ਇਹ ਵੀ ਸੂਟ ਬਾਜ਼ਾਰ 'ਚ ਮਿਲਦਾ 800 ਰੁਪਏ ਦਾ, ਆਪਾਂ ਤੁਹਾਨੂੰ ਦੇ ਰਹੇ ਨੇ 500 ਰੁਪਏ ਦਾ। ਪਹਿਲੇ ਜਿਹੜੇ ਬੰਦੇ ਵੀਡੀਓ ਸ਼ੇਅਰ ਕਰਨਗੇ, ਉਹਨੂੰ 100 ਸੂਟ ਬਿਲਕੁਲ ਫ੍ਰੀ ਦਿੱਤੇ ਜਾਣੇ ਆ ਸਰਦਾਰ ਜੀ ਵੱਲੋਂ।
ਉਹਨਾਂ ਦੇ ਘਰੇ ਪਹੁੰਚਾਣੇ ਨੇ।
ਉਹਨਾਂ ਦੇ ਘਰੇ ਵੀ ਪਹੁੰਚਾਵਾਂਗੇ। ਕੋਰੀਅਰ ਐਡਰੈਸ ਪਾ ਦਿਓ 90896 90896 ਤੇ ਸਕਰੀਨਸ਼ਾਟ ਪਾ ਦਿਓ ਤੇ ਤੁਹਾਡੇ ਘਰਾਂ ਦੇ ਵਿੱਚ ਪਹੁੰਚਾ ਦੇਣੇ ਆ।
ਫਟਾਫਟ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹੜੇ ਵੀ ਮੇਰੇ ਭੈਣ ਭਰਾ ਦੇਖ ਰਹੇ ਨੇ ਇਸ ਵੀਡੀਓ ਨੂੰ, ਤੁਹਾਡੇ ਘਰ ਬਿਲਕੁਲ ਫ੍ਰੀ ਇੱਕ ਸੂਟ ਪਹੁੰਚਾਣੇ ਨੇ। ਬਸ ਤੁਸੀਂ ਕੀ ਕਰਨਾ ਹੈ, ਵੀਡੀਓ ਨੂੰ ਸ਼ੇਅਰ ਕਰਨਾ।
ਇਹ ਦੋ ਤੌਲੀਏ ਲਵਾਂਗੇ ਤਾਂ ਇੱਕ ਤੁਹਾਨੂੰ ਫ੍ਰੀ ਦੇ ਦਾਂਗੇ, ਡਿਜ਼ਾਈਨ ਤੁਹਾਨੂੰ 7-8 ਦੇ ਦੇਵਾਂਗਾ। ਕੈਮਰਿਕ ਦਾ ਸੂਟ ਹੈ, ਨਾਲ ਦੁਪੱਟਾ ਵੀ ਪਿਓਰ ਦਾ ਹੈ।
ਇਹ ਸਿਰਫ 500 ਰੁਪਏ ਦਾ?
ਹਾਂਜੀ, ਡਿਜ਼ਾਈਨ ਜਿੰਨੇ ਮਰਜ਼ੀ, ਕੁਆਂਟੀਟੀ ਵੀ ਜਿੰਨੀ ਮਰਜ਼ੀ ਲੈ ਲਓ, ਭਾਵੇਂ ਹੋਲਸੇਲ ਵਾਲੀਆਂ ਬੀਬੀਆਂ ਵੀ ਆ ਕੇ ਲੈ ਜਾਣਾ, ਉਹਨਾਂ ਨੂੰ ਵੀ ਬੱਲੇ ਬੱਲੇ ਕਰਾ ਦੇਣੀ ਹੈ।
ਹੋਲਸੇਲ ਵਾਲੇ ਭਰਾ ਵੀ ਖੜੇ ਨੇ ਉੱਥੇ ਤਾਂ।
ਮੈਂ ਕਿਹਾ ਉਹਨਾਂ ਦੀ ਵੀ ਬੱਲੇ ਬੱਲੇ ਕਰਾ ਦੇਣੀ ਹੈ। ਜਿਹੜੇ ਭਰਾ ਮੇਰੀ ਵੀਡੀਓ ਨੂੰ ਸ਼ੇਅਰ ਕਰਨਗੇ, ਉਹਨਾਂ ਨੂੰ ਮੈਂ 25 ਕੁੜਤੇ ਪਜਾਮੇ ਬਿਲਕੁਲ ਫ੍ਰੀ ਕਰਾਂਗਾ।
ਉਹਨਾਂ ਦੇ ਘਰ ਪਹੁੰਚਾਉਂਗੇ?
ਉਹਨਾਂ ਦੇ ਘਰ ਪਹੁੰਚਾਵਾਂਗੇ, ਸਿਰਫ ਤੁਸੀਂ ਸਕਰੀਨਸ਼ਾਟ ਪਾਣਾ 90896 90896 ਤੇ ਤੁਹਾਡੇ ਘਰ ਕੋਰੀਅਰ ਕਰਾਇਆ ਜਾਏ। ਇੱਕ ਦੇ ਨਾਲ ਦੋ ਫ੍ਰੀ, 1199 ਰੁਪਏ ਦੀ ਮਫਤ ਲਾਲ ਦੀ ਬ੍ਰਾਂਡਡ ਪੈਂਟ ਸ਼ਰਟ।
ਇੰਨੇ ਭਾਰੇ ਭਾਰੇ ਸੂਟ।
ਭਾਰੇ ਸੂਟ, ਦੁਪੱਟੇ ਵੀ ਭਾਰੇ ਭਾਰੇ।
ਨਾਲ ਰੇਟ ਵੀ ਭਾਰੇ ਭਾਰੇ।
ਉਹ ਰੇਟ ਨਹੀਂ ਭਾਰੇ ਭਾਰੇ, ਰੇਟ ਤਾਂ ਸਸਤੇ ਹੀ ਦੇਣੇ ਆ। 710 ਰੁਪਏ ਦਾ ਸੂਟ ਦੇਣਾ, ਬਾਜ਼ਾਰ ਦੇ ਵਿੱਚ 25-2500 ਦਾ ਸੂਟ ਵਿਕਦਾ। Faridkot ਵਾਲੀਆਂ ਬੀਬੀਆਂ ਕਰਨਗੇ ਯਾਦ ਕਿਹਨੂੰ ਜੀ? ਤੋਬਾ ਤੋਬਾ ਕਾ ਬੜਾ ਬਾਈ। ਕਾਟਨ ਦੇ ਸੂਟ ਨੇ, ਪਲਾਜੋ ਸੂਟ ਵਾਲੇ, 8-8, 9-900 ਰੁਪਏ ਦਾ ਸੂਟ ਵਿਕਦਾ ਬਾਜ਼ਾਰਾਂ ਦੇ ਵਿੱਚ, ਅਸੀਂ ਤੁਹਾਨੂੰ 5-500 ਰੁਪਏ ਦੇ ਦੇ ਰਹੇ ਨੇ। ਡਿਜ਼ਾਈਨ ਵੀ ਤੁਹਾਨੂੰ ਬਹੁਤ ਸਾਰੇ ਦੇ ਰਹੇ ਨੇ ਆ।
ਠੀਕ ਹੈ।
ਵੈਰਾਈਟੀ ਵੀ, ਸੂਟ ਵੀ ਜਿੰਨੇ ਮਰਜ਼ੀ ਲੈ ਲਓ।
ਬਾਜੀ, ਬੀਬੀਆਂ ਨੇ ਆ ਕੇ ਰਸ਼ ਪਾ ਦੇਣਾ ਇੱਥੇ।
ਉਹ ਤੋਬਾ ਤੋਬਾ ਕਾ ਬੜਾ ਬਾਈ ਐ ਨਹੀਂ ਬਣਿਆ, ਰਸ਼ ਪਾਉਣ ਵਾਸਤੇ ਹੀ ਬਣਿਆ। ਗੀਜ਼ਾ ਕਾਟਨ ਬਾਜ਼ਾਰ 'ਚ ਧੂਮ ਪਾਈ ਹੋਈ ਹੈ, 385 ਰੁਪਏ ਦਾ ਦੇ ਦੇਣਾ ਜੀ।
ਸਰ, ਮਤਲਬ ਕਿ ਇੰਨੇ ਸਸਤੇ ਕੁੜਤੇ ਪਜਾਮੇ ਕਰ ਦਿੱਤੇ ਨੇ ਤੁਸੀਂ, ਸਾਰਿਆਂ ਦੇ ਕੁੜਤਾ ਪਜਾਮਾ ਪਵਾਈ ਛੱਡਣਾ ਹੈ ਤੁਸੀਂ।
ਹਾਂਜੀ ਹਾਂਜੀ।
ਜੇਕਰ ਤੁਸੀਂ ਚਾਹੁੰਦੇ ਆ ਵਿਆਹਾਂ ਸ਼ਾਦੀਆਂ ਦੇ ਕੱਪੜੇ ਲੈਣਾ ਵੀ, ਇਹਨਾਂ ਦੇ ਕੋਲ ਇੰਨੀ ਵੈਰਾਈਟੀਜ਼ ਆ, ਅਸੀਂ ਤੁਹਾਨੂੰ ਇੱਕ ਵੀਡੀਓ 'ਚ ਨਹੀਂ ਦਿਖਾ ਸਕਦੇ। ਫਟਾਫਟ ਇਸ ਵੀਡੀਓ ਨੂੰ ਐਂਡ ਤੱਕ ਦੇਖ ਲਓ, ਭੈਣਾਂ ਭਰਾਵਾਂ ਤੱਕ ਸ਼ੇਅਰ ਕਰ ਦਿਓ ਇਹਨੂੰ, ਫਟਾਫਟ ਇੱਥੇ ਆ ਜਾਓ ਕਿਉਂਕਿ ਇੱਥੇ ਲੱਗੀ ਹੋਈ ਹੈ ਸਭ ਤੋਂ ਵੱਡੀ ਤੋਬਾ ਤੋਬਾ ਕੇ ਬੜੇ ਭਾਈ ਕੀ ਸੇਲ।
ਐਡਰੈਸ ਸੁਣੋ ਜੀ।